ਹੁਣ ਸੇਵਾ ਕਰਨ ਵਾਲਿਆਂ ਦਾ ਢੰਗ ਦੇਖੋ, ਪਰ ਜਦੋਂ ਬੰਦੇ ਦਾ ਅੱਛਾ ਟਾਈਮ ਆਉਂਦਾ ਨਾ, ਉਦੋਂ ਸਿੱਧਾ ਰੱਬ ਨੂੰ ਮਿਲਣ ਨੂੰ ਸੋਚਦਾ। ਉਹਨੂੰ ਜਿਹਨੇ ਚੱਕ ਲਿਆ ਉਹ ਰੱਬ ਬਣ ਗਿਆ। ਕਿਉਂ ਨਾ ਮੈਂ ਕਿਸੇ ਦੀ ਮਾਂ ਨੂੰ ਚੱਕਦਾ? ਅਸੀਂ ਇਕੱਲੇ ਕੁਝ ਨਹੀਂ। ਹੁਣ ਅਸੀਂ ਇੱਥੇ ਬਹਿ ਜਾਈਏ ਠੰਡ 'ਚ ਇੰਨੇ ਮਰੀਜ਼ ਲੈ ਕੇ, ਇਹਨਾਂ ਦਾ ਹੱਲ ਤਾਂ ਪੈਸਿਆਂ ਨਾਲ ਆਉਣਾ ਨਾ। ਫਰੀਦਕੋਟ ਤੋਂ। ਬੜਾ ਸ਼ੁਕਰੀਆ ਭੈਣੇ, ਬੜਾ ਸ਼ੁਕਰੀਆ, ਸ਼ੁਕਰੀਆ ਜੀ।
ਅਸੀਂ ਇੱਕ ਏਮ ਲਿਆਈ ਛੋਟਾ ਜਿਹਾ, ਸਾਡੀ ਮੈਰਿਜ ਹੋਈ ਨੂੰ ਤਿੰਨ ਮਹੀਨੇ ਹੋਏ ਆ।
ਜੀ ਵਾਹ ਜੀ ਵਾਹ,
ਅਸੀਂ ਡੇਲੀ ਸੌ ਰੁਪਇਆ ਤੁਹਾਡੇ ਨਾਮ ਤੇ ਕੱਢਣਾ ਹੈ।
ਓ ਵਾਹਿਗੁਰੂ ਵਾਹਿਗੁਰੂ,
ਅੱਜ ਤਿੰਨ ਮਹੀਨੇ ਹੋਏ ਆ, ਨੌ ਹਜ਼ਾਰ ਰੁਪਏ ਦੇ ਕੇ ਜਾਏ।
ਓ ਵਾਹ ਜੀ। ਦੇਖੋ ਹੁਣ ਸੇਵਾ ਕਰਨ ਵਾਲਿਆਂ ਦਾ ਢੰਗ ਦੇਖੋ, ਸੌ ਰੁਪਇਆ ਰੋਜ਼ ਕੱਢਣਾ ਨਾ, ਕੱਢਣ ਲਈ ਔਖਾ, ਪਰ ਤਿੰਨ ਹਜ਼ਾਰ ਰੁਪਇਆ ਕਿੱਡੀ ਵੱਡੀ ਅਮਾਉਂਟ ਬਣ ਜਾਂਦੀ ਹੈ ਯਾਰ। ਜਿਹਦਾ ਬੱਚਾ ਇੰਨੀ ਠੰਡ 'ਚ ਬਿਨਾਂ ਦਵਾਈ ਤੋਂ ਮਰ ਰਿਹਾ ਹੋਵੇ ਨਾ, ਇਹ ਉਸ ਮਾਂ ਤੇ ਕੀ ਬੀਤ ਰਹੀ ਆ ਉਹ ਜਾਣਦੀ ਹੈ, ਮੇਰੇ ਤੁਹਾਡੇ ਵਰਗੇ ਨਹੀਂ ਜਾਣ ਸਕਦੇ। ਕਿਉਂਕਿ ਕਦੀ ਫੀਲ ਤਾਂ ਕਰੋ ਇੱਕ ਮਿੰਟ ਲਈ ਕਿ ਮਰੀਜ਼ ਇੱਥੇ ਆਉਂਦਾ ਹੈ, ਉਹ ਕਿੰਨੀ ਮਜਬੂਰੀ ਨਾਲ ਹੱਥ ਅੱਡ ਕੇ ਆਉਂਦਾ। ਬੜਾ ਸ਼ੁਕਰੀਆ ਭਾਜੀ ਇਨਸਾਨੀਅਤ ਨੂੰ ਜ਼ਿੰਦਾ ਰੱਖਣ ਲਈ, ਔਰ ਮਹਾਰਾਜ ਤੁਹਾਡੀ ਝੋਲੀ ਭਰੇ ਕਿ ਕੱਲ੍ਹ ਨੂੰ ਤੁਸੀਂ ਇੱਕ ਲੱਖ ਰੁਪਏ ਵੀ ਰੋਜ਼ ਕੱਢੋ, ਤੁਹਾਨੂੰ ਫਰਕ ਨਾ ਪਵੇ। Thank you, thank you.
Thank you sir.
ਪੂਰੀ ਮਿਹਰ ਕਰੇਗਾ ਜੀ। ਜਦੋਂ ਦੇਖੋ ਰੱਬ ਨੇ ਨਾ ਸਿੱਧੇ ਪੈਸੇ ਨਹੀਂ ਸੁੱਟਣੇ ਇਹਨਾਂ ਵਾਸਤੇ, ਕਿਸੇ ਨਾ ਕਿਸੇ ਨੂੰ ਦੇ ਕੇ ਪਰਖਦਾ ਹੈ। ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਹੁੰਦਾ, ਜਦੋਂ ਬੰਦਾ ਦੁੱਖ 'ਚ ਹੁੰਦਾ ਨਾ, ਤਾਂ ਉਹਨੂੰ ਕੋਈ ਨਾ ਕੋਈ ਫਰਿਸ਼ਤਾ ਆ ਕੇ ਕੱਢਦਾ ਉਹਦੇ 'ਚੋਂ। ਬੁਰਾ ਟਾਈਮ ਬੰਦੇ ਤੇ ਆਉਂਦਾ, ਰੱਬ ਉੱਪਰੋਂ ਤਾਂ ਆ ਨਹੀਂ ਜਾਂਦਾ ਕਿ ਜੇ ਬੰਦਾ ਡੁੱਬ ਰਿਹਾ ਤਾਂ ਉਹਨੂੰ ਰੱਬ ਨੇ ਉੱਪਰੋਂ ਤਾਂ ਹੱਥ ਦੇ ਹੀ ਨਹੀਂ ਦੇਣਾ, ਕੋਈ ਕਿਸ਼ਤੀ 'ਚ ਬੰਦਾ ਬਣ ਕੇ ਆਏਗਾ ਤਾਂ ਬਚਾਏਗਾ।
ਬਿਲਕੁਲ ਬਿਲਕੁਲ
ਪਰ ਜਦੋਂ ਬੰਦੇ ਦਾ ਅੱਛਾ ਟਾਈਮ ਆਉਂਦਾ ਨਾ, ਉਦੋਂ ਸਿੱਧਾ ਰੱਬ ਨੂੰ ਮਿਲਣ ਨੂੰ ਸੋਚਦਾ।
ਸਹੀ ਹੈ,
ਉਦੋਂ ਵੀ Zaria ਨਹੀਂ ਲੱਭਦਾ ਕਿ ਜੇ ਮੈਂ ਕਿਸੇ ਦੇ ਜਰੀਏ ਆਪਣੇ ਮਾੜੇ ਟਾਈਮ ਤੋਂ ਨਿਕਲਿਆ ਸੀ, ਕਿ ਮੈਂ ਕਿਸੇ ਦਾ ਮਾੜਾ ਟਾਈਮ ਕੱਟ ਕੇ ਉਹਦੇ ਤੱਕ ਪਹੁੰਚਾਂ। ਕਿੰਨੀ ਸਿੰਪਲ ਜੀ ਗੱਲ ਹੈ। ਅੱਜ ਹਰ ਬੰਦਾ ਰੱਬ ਨੂੰ ਪਾਣਾ ਚਾਹੁੰਦਾ, ਰੱਬ ਦੇਖਣਾ, ਰੱਬ ਦੇਖਣਾ।
ਬਿਲਕੁਲ।
ਅੱਜ ਤੱਕ ਦੁਨੀਆ 'ਚ ਕਿਸੇ ਨੇ ਰੱਬ ਦੇਖਿਆ ਨਹੀਂ ਦੇਖਿਆ ਨਾ।
ਕਿਸ ਨੇ ਲਿਖਿਆ?
ਰੱਬ ਰੱਬ ਮਹਿਸੂਸ ਹੁੰਦਾ।
ਆਹੀ ਰੱਬ ਹੈ, ਆਹੀ ਹੈ ਚੀਜ਼।
ਤਾਂ ਜਦੋਂ ਅਸੀਂ ਦੁੱਖ 'ਚ ਹਾਂ, ਹੁਣ ਸਪੋਜ਼ ਮੇਰੀ ਮਾਂ ਬਿਮਾਰ ਹੈ, ਮੇਰੇ ਕੋਲ ਪੈਸੇ ਹੈ ਨਹੀਂ, ਜਾਂ ਮੇਰੀ ਮਾਂ ਦਾ ਜਾਂ ਮੇਰੇ ਪਿਓ ਦਾ ਰੋਡ ਤੇ ਐਕਸੀਡੈਂਟ ਹੋ ਜਾਂਦਾ, ਉਹਨੂੰ ਕੋਈ ਚੱਕ ਲੈਂਦਾ ਉਸ ਟਾਈਮ, ਮੈਂ ਤਾਂ ਕੋਲ ਹੈ ਨਹੀਂ, ਉਹਨੂੰ ਜਿਹਨੇ ਚੱਕ ਲਿਆ ਉਹ ਰੱਬ ਬਣ ਗਿਆ। ਕਿਉਂ ਨਾ ਮੈਂ ਕਿਸੇ ਦੀ ਮਾਂ ਨੂੰ ਚੱਕਦਾ, ਮੈਂ ਕਿਸੇ ਦੇ ਪਿਓ ਦੀ ਮਦਦ ਕਰਦਾ ਜਾਂ ਕਿਸੇ ਬੱਚੇ ਦੀ ਮਦਦ ਕਰਦਾ, ਆਪੇ ਹੀ ਸਾਡੇ ਪਰਿਵਾਰਾਂ ਦਾ ਜਾਂ ਸਾਡੇ ਚਾਹਣ ਦਾ ਵੀ ਕੋਈ ਧਿਆਨ ਰੱਖੇਗਾ।
ਸਹੀ ਹੈ।
ਮੰਨਣ ਦੀਆਂ ਗੱਲਾਂ ਨੇ ਪਰ ਜੀ।
ਇੱਕ ਛੋਟੀ ਜਿਹੀ ਬੇਨਤੀ ਹੋਰ, ਮੇਰੇ ਏਰੀਏ 'ਚ ਕੋਈ ਇਨਕੁਆਰੀ ਆਵੇ ਤੁਹਾਡੇ ਕੋਲ ਜੈਤੋ ਦੀ, ਕੋਰਟ ਦੀ, ਫਰੀਦਕੋਟ ਦੀ, ਮੈਂ ਤੁਹਾਨੂੰ ਇਹ ਸੇਵਾ ਉੱਥੇ ਬੈਠੇ ਪ੍ਰੋਵਾਈਡ ਕਰ ਸਕਦਾ।
ਹਾਂਜੀ ਹਾਂਜੀ ਪੱਕਾ ਭਾਜੀ ਦਾ ਨੰਬਰ ਨੋਟ ਕਰ ਲਓ, ਫਰੀਦਕੋਟ ਜੈਤੋ ਤੋਂ ਕੋਈ ਇਨਕੁਆਇਰੀ ਹੋਵੇ। ਅਰੇ ਇਹ ਸਾਡੀ ਸਭ ਤੋਂ ਵੱਡੀ ਸੇਵਾ ਹੈ ਜੀ।
ਮੈਂ ਛੋਟਾ ਜਿਹਾ ਬਿਜ਼ਨਸਮੈਨ ਹੈ, ਡੇਲੀ ਟਾਈਮ ਤਾਂ ਨਹੀਂ ਹੁੰਦਾ ਆਉਂਦਾ, ਤੁਸੀਂ ਵੀ ਸਮਝ ਸਕਦੇ ਹੋ।
ਜੀ ਜੀ ਨਹੀਂ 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 ਤੁਸੀਂ ਜਿਹੜਾ ਅੱਜ ਆਏ ਹੋ ਸਾਡੇ ਲਈ ਇਹੀ ਬਹੁਤ ਹੈ, ਬੜਾ ਸ਼ੁਕਰ ਹੈ।
ਮੈਂ ਸਪੈਸ਼ਲ ਆਇਆ, ਸੀਰੀਅਸਲੀ
ਦੇਖੋ ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ ਭਾਜੀ, ਅਸੀਂ ਇਕੱਲੇ ਕੁਛ ਨਹੀਂ।
ਮੈਂ ਸਪੈਸ਼ਲ ਆਇਆ।
ਹੁਣ ਅਸੀਂ ਇੱਥੇ ਬਹਿ ਜਾਈਏ ਠੰਡ 'ਚ ਇੰਨੇ ਮਰੀਜ਼ ਲੈ ਕੇ, ਇਹਨਾਂ ਦਾ ਹੱਲ ਤਾਂ ਪੈਸਿਆਂ ਨਾਲ ਆਉਣਾ ਨਾ, ਮੇਰੀਆਂ ਗੱਲਾਂ ਨਾਲ ਤਾਂ ਹੋ ਨਹੀਂ ਜਾਣਾ।
ਬਿਲਕੁਲ ਨਾ ਨਹੀਂ ਆਉਣਾ।
ਔਰ ਇੰਨਾ ਪੈਸਾ ਮੇਰੇ ਇਕੱਲੇ ਕੋਲ ਹੈ ਨਹੀਂ ਕਿ ਮੈਂ ਰੋਜ਼ ਇਹਨਾਂ ਨੂੰ ਪੱਚੀ ਤੀਹ ਲੱਖ ਰੁਪਏ ਦੇ ਸਕਾਂ। ਇਹ ਸੰਗਤ ਨੂੰ ਹੀ ਅੱਗੇ ਲੱਗਣਾ ਪੈਣਾ। ਔਰ ਇਹ ਬਹੁਤ ਵੱਡੀ ਗੱਲ ਹੈ ਕਿ ਪਹਿਲੀ ਸੰਸਥਾ ਦੁਨੀਆ ਦੀ ਜਿਹੜੀ ਰੋਜ਼ ਬਹਿੰਦੀ ਪਈ ਹੈ ਤਿੰਨ ਸੌ ਪੈਂਹਠ ਡੇਜ਼।
ਤੁਹਾਨੂੰ ਬਹੁਤ ਬਹੁਤ ਟਾਈਮ ਤੋਂ ਤੁਹਾਨੂੰ ਫੋਲੋ ਕਰ ਰਿਹਾ।
ਅਰੇ ਤੁਹਾਡਾ ਆਸ਼ੀਰਵਾਦ ਹੈ ਜੀ, ਬੜਾ ਸ਼ੁਕਰ ਹੈ।
ਨਹੀਂ ਨਹੀਂ, ਆਸ਼ੀਰਵਾਦ ਨਹੀਂ, ਵੱਡੇ ਹੋ ਤੁਸੀਂ ਸਾਡੇ।
ਉਹੀ ਗੱਲ ਹੈ ਨਾ, ਰੱਬ ਨੇ ਸਿੱਧਾ ਨਹੀਂ ਆਉਣਾ, ਕਿਸੇ ਦੇ ਜਰੀਏ ਹੀ ਆਉਣਾ। ਤਾਂ ਜਿਹੜਾ Zaria ਹੈ, ਅੱਜ ਜਿੰਨੇ ਵੀ ਡੋਨਰ ਸਾਡੇ ਕੋਲ ਇੱਥੇ ਸੇਵਾ ਕਰ ਗਏ ਨੇ, ਸਾਡੇ Zaria ਨੇ, ਤਾਂ ਮੈਂ ਉਹਨਾਂ ਨੂੰ ਰੱਬ ਨਾ ਮੰਨਾਂ ਹੋਰ ਕੀ ਮੰਨਾਂ, ਕਿਉਂਕਿ ਰੱਬ ਮੈਂ ਜੀਂਦੇ ਜੀ ਨਹੀਂ ਦੇਖ ਪਾਊਂਗਾ, ਅੱਜ ਤੱਕ ਕਿਸੇ ਨੇ ਨਹੀਂ ਦੇਖਿਆ।
ਪਲੀਜ਼ ਮੈਨੂੰ ਇਹ ਸੇਵਾ ਦੇ ਦਿਓ ਦਿੱਲੀ ਦੀ।
ਪੱਕਾ ਪੱਕਾ ਮਿਲੂਗੀ, ਪੱਕਾ ਮਿਲੂਗੀ। ਬੜਾ ਸ਼ੁਕਰੀਆ, thank you.
ਮੈਂ ਲਾਈਕ ਜੋ ਵੀ ਹੋ ਜਿੰਨਾ ਜੋਗਾ ਮੈਂ ਹੈਗਾ।
ਮੈਂ ਤੁਹਾਡਾ ਨੰਬਰ ਹੁਣੀ ਭਾਜੀ ਨੰਬਰ ਨੋਟ ਕਰ ਲਓ ਵੀਰੇ ਦਾ ਤੇ ਸਾਰਾ ਕਰਾ ਲਓ। ਹਾਂ।